ਇਹ ਕੱਲ ਸਾਡੇ ਏਐਸਆਈ ਅਮਰੀਕ ਸਿੰਘ ਜਿਹੜੇ ਇੱਕ ਗਸ਼ਤ ਦੇ ਸੰਬੰਧ ਵਿੱਚ ਬਾਹਰ ਸੀ, ਤਾਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਵਿਅਕਤੀ ਜੋ ਕਿ ਸ਼ੈਲਰ ਰੋਡ ਦੇ ਉੱਤੇ ਮਕਾਨ ਦੇ ਵਿੱਚ ਨਜਾਇਜ਼ ਧੰਦਾ ਕਰਦਾ, ਦੇਹ ਵਪਾਰ ਦਾ ਧੰਦਾ ਕਰਾ ਰਿਹਾ, ਤੇ ਜਿੱਥੇ ਜੇਕਰ ਰੇਡ ਕੀਤੀ ਹੈ ਤਾਂ ਉੱਥੇ ਉਹਨਾਂ ਨੂੰ ਉੱਥੇ ਲੜਕੀਆਂ ਤੇ ਮਤਲਬ ਕਿ ਕੁਛ ਬੰਦੇ ਮਿਲ ਸਕਦੇ ਆ। ਤਾਂ ਉਹਨਾਂ ਨੇ ਉੱਥੇ ਮੌਕੇ 'ਤੇ ਇੰਸਪੈਕਟਰ ਪਰਮਿੰਦਰ ਕੌਰ, ਪੁਸ਼ਪਿੰਦਰ ਕੌਰ ਨੂੰ ਬੁਲਾ ਕੇ ਤੇ ਮੌਕੇ 'ਤੇ ਰੇਡ ਕੀਤੀ, ਤਾਂ ਉੱਥੇ ਦੋ ਜਨਾਨੀਆਂ ਤੇ ਤਿੰਨ ਬੰਦੇ ਮੌਕੇ ਤੋਂ ਮਿਲੇ, ਤੇ ਜਿਨ੍ਹਾਂ ਨੇ ਘਰ ਦੇ ਵਿੱਚ ਦੇਹ ਵਪਾਰ ਦਾ ਧੰਦਾ ਚਲਾ ਰਹੇ ਸੀ, ਜਿਹਨਾਂ ਨੂੰ ਮਤਲਬ ਕਿ ਨਜਾਇਜ਼ ਮਤਲਬ ਕਿ ਸੀਗੇ, ਜੋ ਨਗਨ ਹਾਲਤ ਦੇ ਵਿੱਚ ਮਿਲੇ ਸੀ। ਇਹ ਨਹੀਂ, ਅਜੇ ਵਰਬਲੀ ਇਹਦੀ ਤਫਤੀਸ਼ ਚੱਲ ਰਹੀ ਹੈ, ਇਨਵੈਸਟੀਗੇਸ਼ਨ 'ਚ ਜੋ ਵੀ ਗੱਲ ਸਾਹਮਣੇ ਆਊ ਫਿਰ ਉਹ ਅੱਗੇ ਕਰਾਂਗੇ ਜੀ।
ਸਰ, ਇਸ ਸੰਬੰਧ ਦੇ ਵਿੱਚ ਸ਼ਹਿਰ ਦੇ ਹੋਰ ਵੀ ਕਿਸੇ ਜਗ੍ਹਾ ਦੇ ਉੱਤੇ ਰੇਡ ਕੀਤੀ ਗਈ ਹੈ ਜੀ?
ਨਹੀਂ, ਫਿਲਹਾਲ ਸਾਨੂੰ ਇੱਕੋ ਇਨਫੋਰਮੇਸ਼ਨ ਮਿਲੀ ਸੀ। ਜਿੱਥੇ ਹੋਰ ਕਿਤੇ ਜੇਕਰ ਇਨਫੋਰਮੇਸ਼ਨ ਮਿਲਦੀ ਹੈ ਤਾਂ ਅਸੀਂ ਉਹਦੇ 'ਚ ਵੀ ਸਾਡੀ ਕੋਈ ਪੁਲਿਸ ਸਤਰਕ ਹੈ ਇਸ ਸੰਬੰਧ ਦੇ ਵਿੱਚ। ਅਸੀਂ ਖਾਸ ਕਰਕੇ ਕਿਉਂਕਿ ਸਮਾਜ ਦੇ ਵਿੱਚ ਇਸ ਨਾਲ ਕਾਫੀ ਗੰਦ ਪੈਂਦਾ ਹੈਗਾ, ਤੇ ਇਸ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਅਸੀਂ ਸ਼ਹਿਰ ਦੇ ਵਿੱਚ ਕਾਫੀ ਸਤਰਕ ਹੋ ਕੇ ਚੱਲ ਰਹੀ ਸਾਡੀ ਪੁਲਿਸ, ਸਾਡੇ ਮੁਲਾਜ਼ਮ ਜਾ ਰਹੇ ਨੇ, ਤੇ ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਊ ਤਾਂ ਉੱਥੇ ਵੀ ਰੇਡ ਕੀਤੀ ਜਾਊਗੀ।
ਤੇ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਤੁਹਾਡਾ ਮੈਸੇਜ ਕੀ ਹੈਗਾ ਜੀ?
ਮੇਰਾ ਇਹਨਾਂ ਨੂੰ ਸਾਰਿਆਂ ਨੂੰ ਮੈਸੇਜ ਇਹ ਹੈ ਕਿ ਵੀ ਅਸੀਂ ਦੇਖੋ, ਹਰ ਵੇਲੇ ਪੁਲਿਸ 24 ਘੰਟੇ ਤੁਹਾਡੇ ਵਾਸਤੇ, ਆਮ ਪਬਲਿਕ ਵਾਸਤੇ ਹੈਗੀ ਹੈ, ਔਰ ਮਾੜੇ ਬੰਦੇ ਜਿਹੜੇ ਨੇ, ਇਹਨਾਂ ਸ਼ਰਾਰਤੀ ਅਨਸਰ ਨੇ, ਇਹਨਾਂ ਨੂੰ ਵਾਰਨਿੰਗ ਹੈ ਕਿ ਜੇਕਰ ਇਹ ਕੋਈ ਗਲਤ ਕੰਮ ਕਿਤੇ ਸਾਨੂੰ ਕਰਦੇ ਮਿਲਦੇ ਆ, ਸਾਨੂੰ ਕੋਈ ਇਹੋ ਜਿਹੀ ਗੱਲ ਸਾਹਮਣੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।